ਅਗਲਾ ਮੈਚ ਉਹ ਵੀ ਅਨਾਉਂਸ ਕਰ ਦਿਓ ਪਲੀਜ਼।
ਸੋ ਸਾਡੇ ਅੱਜ ਦੇ ਦਿਨ ਦਾ ਇਹ ਤੀਜਾ ਜਿਹੜਾ ਚੌਥਾ ਜਿਹੜਾ ਬੜਾ ਤਕੜਾ ਮੁਕਾਬਲਾ ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕਿਆ ਹੈ। ਲਓ ਸ਼ੰਕਰ ਦੀ ਰੇਡ ਤੇ ਨੌਜਵਾਨ ਟਾਰਜਨ ਗੁਰਦਿੱਤਾ ਕਿਸ਼ਨਗੜੀਆ ਪਹਿਲੀ ਰੇਡ ਤੇ ਪਹਿਲਾ ਜੱਫਾ ਲਾ ਕੇ ਐਨ ਤਕੜੇ ਧਰਤੀ ਦਾ। ਲਵਪ੍ਰੀਤ ਸਿੰਘ ਨੀਨਾ ਟਰੋਲੀ ਭਾਈਕੇ ਦਾ ਰੇਡ ਪਾ ਰਿਹਾ ਹੈ। ਔਲਖਾਂ ਦਾ ਅਮਰਤ ਖਡੂਰ ਸਾਹਿਬ ਦੀ ਧਰਤੀ ਦਾ ਸੱਤੂ, ਪਰ ਗੁਰਦਿੱਤਾ ਕਿਸ਼ਨਗੜੀਆ ਟਾਰਜਨ ਦੁਨੀਆ ਦਾ ਉਹ ਜਾਫੀ ਜਿਹਦੇ ਚਰਚੇ ਪੂਰੀ ਦੁਨੀਆ ਦੇ ਵਿੱਚ, ਪਰ ਟਰੋਲੀ ਭਾਈ ਕੇ ਵਾਲਾ ਲੋ ਵੱਜ ਗਏ ਧੱਕੇ ਔਰ ਜ਼ੋਰਦਾਰ ਤਾੜੀਆਂ ਦੇ ਵਿੱਚ ਗੁਰਦਿੱਤਾ ਬੜਾ ਤਕੜਾ
ਲੋ ਸ਼ੰਕਰ ਸੰਧਵਾਂ ਵਾਲੇ ਦੀ ਪਾਈ ਹੋਈ ਰੇਡ ਹੈ। ਸੋ ਸਾਹਮਣੇ ਚਾਰ ਜਾਫੀਆਂ ਦੇ ਵਿੱਚੋਂ ਆਇਆ ਕਹਿੰਦੇ ਗੁਰਦਿੱਤ ਕਿਸ਼ਨਗੜ੍ਹ ਦੀ ਧਰਤੀ ਦਾ, ਜ਼ਿਲ੍ਹਾ ਤਰਨਤਾਰਨ ਵਾਲਾ। ਸੋ ਅਗਲਾ ਮੈਚ ਜਿਹੜਾ ਟੋਰਾਂਟੋ ਪੰਜਾਬੀ ਕਬੱਡੀ ਕਲੱਬ ਔਰ ਬਰੈਂਪਟਨ ਸਪੋਰਟਸ ਕਲੱਬ ਦੇ ਵਿਚਕਾਰ ਖੇਡਿਆ ਜਾਣਾ ਹੈ। ਦੋਵੇਂ ਟੀਮਾਂ ਤਿਆਰ ਹੋ ਕੇ ਜਲਦੀ ਤੋਂ ਜਲਦੀ ਖੇਡ ਮੈਦਾਨ ਦੇ ਨੇੜੇ ਪੁੱਜਣਗੀਆਂ। ਦੋਵਾਂ ਟੀਮਾਂ ਦੇ ਲਈ ਅੱਗੇ ਵੱਲ ਵਧਿਆ। ਦੋ ਹਜ਼ਾਰ ਸਤਾਰਾਂ ਦਾ ਕਬੱਡੀ ਸੀਜ਼ਨ ਇਹ ਨੌਜਵਾਨ ਤਕੜਾ ਖੇਡਿਆ, ਬੱਲੇ ਬੱਲੇ ਕਰਵਾਈ ਇਹਨਾਂ ਹੀ ਖੇਡ ਮੈਦਾਨਾਂ ਦੇ ਵਿੱਚ। ਲੋ ਸਾਹਮਣੇ ਗੁਰਦਿੱਤ ਆ ਕਹਿੰਦੇ ਕਿਸ਼ਨਗੜ੍ਹ ਦੀ ਧਰਤੀ ਦਾ, ਕਹਿੰਦੇ ਟਾਰਜਨ ਦੇ ਨਾਂ ਨਾਲ ਮਸ਼ਹੂਰ ਹੈ ਖੇਡ ਜਗਤ ਦੇ ਵਿੱਚ। ਲੋ ਭਰੀਆਂ ਹੋਈਆਂ ਬਗਲਾਂ, ਪਿੱਛੇ ਤੋਂ ਕੁਲਾਵਾ ਭਰਿਆ ਹੋਇਆ ਔਰ ਨੰਬਰ ਜਿਹੜਾ ਹੈ ਗੁਰਦਿੱਤ ਦੇ ਹਿੱਸੇ ਜਾ ਜੁੜਿਆ ਹੈ। ਗੁਰਦਿੱਤ।
ਪਹਿਲੀ ਵਾਰ ਕੈਨੇਡਾ ਦੇ ਵਿੱਚ ਪੁੱਜਿਆ ਹੈ ਤੇ ਪਹਿਲੇ ਸਾਲ ਹੀ ਪੰਜਾਬ ਦੇ ਵੱਖੋ ਵੱਖਰੇ ਮੇਲਿਆਂ ਦੇ ਵਿੱਚ ਐਨ ਕਹਿੰਦੇ ਗੁੱਡੀ ਚੜੀ ਰੇਸ ਕਡਾਰੀ ਦੀ, ਪਰ ਟਾਰਜਨ ਦਾ ਨਾਂ ਕਬੱਡੀ ਦੀ ਦੁਨੀਆ ਦੇ ਵਿੱਚ ਲੋਕੀ ਦਹਿਸ਼ਤ ਦੇ ਤੌਰ ਤੇ ਜਾਣਦੇ ਆ। ਲਓ ਟਾਰਜਨ ਦਾ ਛੇਵਾਂ ਹੀ ਟੱਚ ਹੈ ਤੇ ਛੇਵਾਂ ਹੀ ਜੱਫਾ ਲੱਗੂ ਕਿ ਨਹੀਂ, ਸਮੇਂ ਨੇ ਗੱਲ ਕਰ ਰਹੀ ਹੈ, ਪਰ ਤਾੜੀ ਤਾੜੀ ਜ਼ੋਰਦਾਰ ਜ਼ੋਰਦਾਰ ਤਾੜੀ।